ਹਾਂਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕ ਵੀਰਾਂ ਨੰਬਰ ਵੀ ਦੇ ਕੇ ਜਾਵਾਂਗੇ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਚੀਜ਼ ਦੀ ਐਡ ਲਗਵਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸਾਨੂੰ ਸੈਂਡ ਕਰ ਦਿਓ, ਤੁਹਾਡੀ ਐਡ ਅਸੀਂ ਲਾ ਦਾਂਗੇ। ਅੱਜ ਅਸੀਂ ਲੈ ਕੇ ਆਏ ਹਾਂ ਜੌਂਡੀਅਰ 5210। ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਬਿਲਕੁਲ ਨਾਲ ਦਾ, ਆਲ ਓਰੀਜਨਲ ਟਰੈਕਟਰ ਹੈਗਾ। ਚਾਰੇ ਟਾਇਰ ਟਰੈਕਟਰ ਦੇ ਨਾਲ ਦੇ 90 ਪੈਸੇ ਟਾਇਰ ਨੇਗੇ। ਘੋੜਾ ਬੰਪਰ, ਹੁੱਡ, ਛਤਰੀ ਲੱਗੇ ਹੋਏ ਆ। ਰਿਵਰਸ PTO, power ਕਟਾਈ ਆ। ਟੌਪ ਮਾਡਲ ਆ, 2023 ਮਾਡਲ ਆ, 280 ਘੰਟੇ ਚੱਲਿਆ ਹੋਇਆ, ਨਗਦ ਕੈਸ਼ ਦਾ ਟਰੈਕਟਰ ਹੈਗਾ। ਕੋਈ ਲੋਨ ਨਹੀਂ, ਫਸਟ ਪਾਰਟੀ ਨਾਲ ਟਰੈਕਟਰ ਆ, ਪੰਜਾਬ ਨੰਬਰ ਹੈਗਾ, ਆਲ ਓਰੀਜਨਲ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈਗਾ। 2023 ਮਾਡਲ ਹੈਗਾ, 280 ਘੰਟੇ ਚੱਲਿਆ ਹੋਇਆ। ਮਾਲਕ ਵੀਰਾਂ ਨੇ ਡਿਮਾਂਡ ਰੱਖੀ ਆ 9 ਲੱਖ ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਮਾਲਕ ਵੀਰਾਂ ਦਾ ਏਰੀਆ ਸਮਾਧ ਭਾਈ ਕੇ ਆ। ਕਨੈਕਟ ਨੰਬਰ ਆ ਮਾਲਕ ਵੀਰਾਂ ਦਾ 70873 91073। ਮਾਲਕ ਵੀਰਾਂ ਦਾ ਕਨੈਕਟ ਨੰਬਰ ਹੈਗਾ, ਕਾਲ ਕਰਕੇ ਗੱਲਬਾਤ ਕਰ ਸਕਦੇ ਹੋ, ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।